ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਇੱਕ ਹੁਣੇ ਥੋੜੀ ਜਿਹੀ ਮੈਂ ਵੀਡੀਓ ਦੇਖੀ ਹੈ ਜੀ, ਜਿਹਦੇ ਚ ਰਜਿੰਦਰਾ ਹਸਪਤਾਲ ਦੇ ਵਿੱਚ ਆਪਰੇਸ਼ਨ ਕਰ ਰਹੇ ਸੀ ਤੇ ਲਾਈਟ ਚਲੀ ਗਈ ਸੀ। ਲਾਈਟ ਟ੍ਰਿਪ ਕੀਤੀ ਸੀ, ਬਟ ਜਿੰਨੇ ਉਹਦੇ ਚ ਐਮਰਜੈਂਸੀ ਸਿਸਟਮ ਸੀਗੇ ਸਾਡੇ, ਯੂਪੀਐਸ ਵੀ ਕੰਮ ਕਰ ਰਿਹਾ ਸੀ, ਜਨਰੇਟਰ ਨੇ ਵੀ ਕੰਮ ਕੀਤਾ ਔਰ ਲਾਈਟ ਥੋੜੀ ਦੇਰ ਬਾਅਦ ਆ ਗਈ ਸੀ। ਆਪਰੇਸ਼ਨ ਬਿਲਕੁਲ ਠੀਕ ਹੋਇਆ। ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਹੈ, ਮੈਡੀਕਲ ਸੁਪਰਡੈਂਟ ਦੇ ਨਾਲ ਗੱਲ ਹੋਈ ਹੈ। ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ। ਹਾਂ, ਉੱਥੇ ਇੱਕ ਯੰਗ ਡਾਕਟਰ ਸੀਗਾ, ਜੂਨੀਅਰ ਡਾਕਟਰ ਸੀਗਾ, ਜਿਹੜਾ ਉਸ ਵੇਲੇ ਘਬਰਾ ਗਿਆ। ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ, ਇਹਦਾ ਕੀ ਅਰੇਂਜਮੈਂਟ ਕਰਨਾ ਹੈ। ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ, ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ ਬਣਾਉਣ ਲੱਗ ਗਿਆ। ਤੇ ਅ, ਕੋਈ ਗੱਲ ਨਹੀਂ ਜੀ, ਜਿਹੜੇ ਬੱਚੇ ਆ ਉਹ ਘਬਰਾ ਕੇ ਕਈ ਵਾਰੀ ਗਲਤ ਗੱਲ ਕਰਦੇ ਆ। ਬਾਕੀ ਇਹਦੇ ਬਾਰੇ ਵੀ ਅਸੀਂ ਦੇਖਾਂਗੇ ਵੀ ਇਹ ਕਿਉਂ ਹੈ, ਨਹੀਂ ਹੋਣਾ ਚਾਹੀਦਾ, ਇਹ ਵੀ ਕੋਈ ਡਿਸਪਲਿਨ ਵਾਲੀ ਗੱਲ ਨਹੀਂ ਹੈ। ਲੇਕਿਨ ਜਿਹੜਾ ਮੈਂ ਸਾਰਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਕੋਈ ਕਮੀ ਨਹੀਂ ਹੈ ਜੀ। ਤਿੰਨ ਜਿਹੜੀਆਂ ਹੈਗੀਆਂ ਹੌਟਲਾਈਨਾਂ ਰਜਿੰਦਰਾ ਹਸਪਤਾਲ ਵਾਸਤੇ, ਪਹਿਲਾਂ ਇੱਕ ਵਾਰੀ ਹੌਟਲਾਈਨ ਦੀ ਦਿੱਕਤ ਆਈ ਸੀ, ਅਸੀਂ ਦੋ ਹੌਟਲਾਈਨਾਂ ਇਮੀਡੀਏਟਲੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਪੈਸੇ ਜਿੰਨੇ ਮਰਜ਼ੀ ਲਓ ਡਾਕਟਰ ਸਾਹਿਬ, ਤਿੰਨ ਹੌਟਲਾਈਨਾਂ ਪਾਈਆਂ ਹੋਈਆਂ। ਹੌਟਲਾਈਨ ਹੈ ਜਿਹੜਾ ਲੋਕਲ ਲੈਵਲ ਤੇ ਜਿਹੜਾ ਫਾਲਟ ਆਇਆ ਸੀ ਆਪਰੇਸ਼ਨ ਥੀਏਟਰ ਦੇ ਵਿੱਚ, ਉਹ ਵੀ ਰੈਕਟੀਫਾਈ ਕਰਤਾ, ਜਨਰੇਟਰ ਨੇ ਵੀ ਕੰਮ ਕੀਤਾ ਔਰ ਜਿਹੜਾ ਯੂਪੀਐਸ ਹੈ ਉਹਨੇ ਵੀ ਕੰਮ ਕੀਤਾ, ਐਮਰਜੈਂਸੀ ਸਿਸਟਮਸ ਨੇ ਕੰਮ ਕੀਤਾ। ਆਪਰੇਸ਼ਨ ਬਿਲਕੁਲ ਠੀਕ ਹੋਇਆ, ਪੇਸ਼ੈਂਟ ਬਿਲਕੁਲ ਠੀਕ ਹੈ। ਮੈਂ ਸਾਰਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬਾਕੀ ਮੈਂ ਸਭ ਨੂੰ ਬੇਨਤੀ ਵੀ ਕਰਦਾ ਕਿ ਜਿਹੜੇ ਹਸਪੀਟਲ ਦੇ ਜਿਹੜੇ ਅ, ਅ, ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ, ਉਹਨੂੰ ਬਿਨਾਂ ਮਤਲਬ ਦੇ ਕੋਈ ਬਹੁਤ ਜ਼ਿਆਦਾ ਇਹਨੂੰ ਉਹ ਨਹੀਂ ਕਰਨਾ ਚਾਹੀਦਾ। ਤੇ ਬਿਲਕੁਲ ਠੀਕ ਹੈ ਜੀ, ਮਰੀਜ਼ ਠੀਕ ਹੈ, ਸਾਰਾ ਕੁਝ ਠੀਕ ਹੈ ਔਰ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਸਾਰਾ ਕੁਝ ਕਰ ਰਹੇ ਹਾਂ ਜੀ। ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਇੱਕ ਹੁਣੇ ਥੋੜੀ ਜਿਹੀ ਮੈਂ ਵੀਡੀਓ ਦੇਖੀ ਹੈ ਜੀ, ਜਿਹਦੇ ਚ ਰਜਿੰਦਰਾ ਹਸਪਤਾਲ ਦੇ ਵਿੱਚ ਆਪਰੇਸ਼ਨ ਕਰ ਰਹੇ ਸੀ ਤੇ ਲਾਈਟ ਚਲੀ ਗਈ ਸੀ। ਲਾਈਟ ਟ੍ਰਿਪ ਕੀਤੀ ਸੀ, ਬਟ ਜਿੰਨੇ ਉਹਦੇ ਚ ਐਮਰਜੈਂਸੀ ਸਿਸਟਮ ਸੀਗੇ ਸਾਡੇ, ਯੂਪੀਐਸ ਵੀ ਕੰਮ ਕਰ ਰਿਹਾ ਸੀ, ਜਨਰੇਟਰ ਨੇ ਵੀ ਕੰਮ ਕੀਤਾ ਔਰ ਲਾਈਟ ਥੋੜੀ ਦੇਰ ਬਾਅਦ ਆ ਗਈ ਸੀ। ਆਪਰੇਸ਼ਨ ਬਿਲਕੁਲ ਠੀਕ ਹੋਇਆ। ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਹੈ, ਮੈਡੀਕਲ ਸੁਪਰਡੈਂਟ ਦੇ ਨਾਲ ਗੱਲ ਹੋਈ ਹੈ। ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ। ਹਾਂ, ਉੱਥੇ ਇੱਕ ਯੰਗ ਡਾਕਟਰ ਸੀਗਾ, ਜੂਨੀਅਰ ਡਾਕਟਰ ਸੀਗਾ, ਜਿਹੜਾ ਉਸ ਵੇਲੇ ਘਬਰਾ ਗਿਆ। ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ, ਇਹਦਾ ਕੀ ਅਰੇਂਜਮੈਂਟ ਕਰਨਾ ਹੈ। ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ, ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ ਬਣਾਉਣ ਲੱਗ ਗਿਆ। ਤੇ ਅ, ਕੋਈ ਗੱਲ ਨਹੀਂ ਜੀ, ਜਿਹੜੇ ਬੱਚੇ ਆ ਉਹ ਘਬਰਾ ਕੇ ਕਈ ਵਾਰੀ ਗਲਤ ਗੱਲ ਕਰਦੇ ਆ। ਬਾਕੀ ਇਹਦੇ ਬਾਰੇ ਵੀ ਅਸੀਂ ਦੇਖਾਂਗੇ ਵੀ ਇਹ ਕਿਉਂ ਹੈ, ਨਹੀਂ ਹੋਣਾ ਚਾਹੀਦਾ, ਇਹ ਵੀ ਕੋਈ ਡਿਸਪਲਿਨ ਵਾਲੀ ਗੱਲ ਨਹੀਂ ਹੈ। ਲੇਕਿਨ ਜਿਹੜਾ ਮੈਂ ਸਾਰਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਕੋਈ ਕਮੀ ਨਹੀਂ ਹੈ ਜੀ। ਤਿੰਨ ਜਿਹੜੀਆਂ ਹੈਗੀਆਂ ਹੌਟਲਾਈਨਾਂ ਰਜਿੰਦਰਾ ਹਸਪਤਾਲ ਵਾਸਤੇ, ਪਹਿਲਾਂ ਇੱਕ ਵਾਰੀ ਹੌਟਲਾਈਨ ਦੀ ਦਿੱਕਤ ਆਈ ਸੀ, ਅਸੀਂ ਦੋ ਹੌਟਲਾਈਨਾਂ ਇਮੀਡੀਏਟਲੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਪੈਸੇ ਜਿੰਨੇ ਮਰਜ਼ੀ ਲਓ ਡਾਕਟਰ ਸਾਹਿਬ, ਤਿੰਨ ਹੌਟਲਾਈਨਾਂ ਪਾਈਆਂ ਹੋਈਆਂ। ਹੌਟਲਾਈਨ ਹੈ ਜਿਹੜਾ ਲੋਕਲ ਲੈਵਲ ਤੇ ਜਿਹੜਾ ਫਾਲਟ ਆਇਆ ਸੀ ਆਪਰੇਸ਼ਨ ਥੀਏਟਰ ਦੇ ਵਿੱਚ, ਉਹ ਵੀ ਰੈਕਟੀਫਾਈ ਕਰਤਾ, ਜਨਰੇਟਰ ਨੇ ਵੀ ਕੰਮ ਕੀਤਾ ਔਰ ਜਿਹੜਾ ਯੂਪੀਐਸ ਹੈ ਉਹਨੇ ਵੀ ਕੰਮ ਕੀਤਾ, ਐਮਰਜੈਂਸੀ ਸਿਸਟਮਸ ਨੇ ਕੰਮ ਕੀਤਾ। ਆਪਰੇਸ਼ਨ ਬਿਲਕੁਲ ਠੀਕ ਹੋਇਆ, ਪੇਸ਼ੈਂਟ ਬਿਲਕੁਲ ਠੀਕ ਹੈ। ਮੈਂ ਸਾਰਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬਾਕੀ ਮੈਂ ਸਭ ਨੂੰ ਬੇਨਤੀ ਵੀ ਕਰਦਾ ਕਿ ਜਿਹੜੇ ਹਸਪੀਟਲ ਦੇ ਜਿਹੜੇ ਅ, ਅ, ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ, ਉਹਨੂੰ ਬਿਨਾਂ ਮਤਲਬ ਦੇ ਕੋਈ ਬਹੁਤ ਜ਼ਿਆਦਾ ਇਹਨੂੰ ਉਹ ਨਹੀਂ ਕਰਨਾ ਚਾਹੀਦਾ। ਤੇ ਬਿਲਕੁਲ ਠੀਕ ਹੈ ਜੀ, ਮਰੀਜ਼ ਠੀਕ ਹੈ, ਸਾਰਾ ਕੁਝ ਠੀਕ ਹੈ ਔਰ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਸਾਰਾ ਕੁਝ ਕਰ ਰਹੇ ਹਾਂ।